ਪੁੱਤ ਮੈਨੂੰ ਵਾਪਸ ਦੇ ਦਿਓ, ਮੇਰਾ ਪੁੱਤ ਵਾਪਸ ਦੇ ਦਿਓ। ਇਹ ਮੈਂ ਕਿੰਨੀ ਤੁਹਾਡੇ ਲਈ ਕਹਿੰਦੀ, ਮੇਰਾ ਪੁੱਤ ਵਾਪਸ ਦੇ ਦਿਓ, ਜਿੱਦਾਂ ਵੀ ਹੈਗਾ ਉੱਦਾਂ ਦਾ ਦੇ ਦਿਓ। ਸਾਲ ਹੋ ਗਿਆ, ਡੇਢ ਸਾਲ ਹੋ ਗਿਆ ਵਾ ਕੱਲ।
America ਦੇ ਵਿੱਚ ਵੀਹ ਸਾਲਾਂ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ, ਮਾਂ ਦਾ ਵੀ ਰੋ ਰੋ ਹੋਇਆ ਬੁਰਾ ਹਾਲ। ਪੂਰੀ ਘਟਨਾ ਸ਼ਹਿਰ ਕਾਦੀਆਂ ਦੇ ਪਿੰਡ ਧਾਰੀਵਾਲ ਭੋਜਾ ਦੀ ਹੈ, ਜਿੱਥੋਂ ਵੀਹ ਸਾਲਾ ਨੌਜਵਾਨ ਯੁਵਰਾਜ ਸਿੰਘ ਰੋਜੀ ਰੋਟੀ ਕਮਾਉਣ ਲਈ ਡੇਢ ਸਾਲ ਪਹਿਲਾਂ America ਗਿਆ ਸੀ। ਅਚਾਨਕ ਉੱਥੇ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਜਿੱਥੇ ਇਸ ਘਟਨਾ ਦੇ ਨਾਲ ਪਿੰਡ ਦੇ ਵਿੱਚ ਪਤਾ ਲੱਗਣ ਤੇ ਸੋਗ ਦੀ ਲਹਿਰ ਦੌੜ ਜਾਂਦੀ ਹੈ, ਉੱਥੇ ਹੀ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋਇਆ ਹੈ। ਮਾਂ ਰੋ ਰੋ ਕੇ ਕਹਿ ਰਹੀ ਹੈ ਕਿ ਮੇਰੇ ਪੁੱਤ ਨੂੰ ਮੇਰੇ ਕੋਲ ਬੁਲਵਾ ਦਿਓ। ਉੱਥੇ ਹੀ ਮ੍ਰਿਤਕ ਯੁਵਰਾਜ ਸਿੰਘ ਦੇ ਤਾਇਆ ਅਜੀਤ ਸਿੰਘ ਅਤੇ ਰਿਸ਼ਤੇਦਾਰ ਲਖਵਿੰਦਰ ਸਿੰਘ, ਸੰਦੀਪ ਸਿੰਘ ਅਤੇ ਮ੍ਰਿਤਕ ਨੌਜਵਾਨ ਦੇ ਦੋਸਤ ਅਨਮੋਲ ਸਿੰਘ ਵੱਲੋਂ ਪੰਜਾਬ ਸਰਕਾਰ ਅਤੇ ਐਨ ਆਰ ਆਈ ਵੀਰਾਂ ਅੱਗੇ ਅਪੀਲ ਕੀਤੀ ਹੈ ਕਿ ਉਹ ਯੁਵਰਾਜ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਵਿੱਚ ਉਹਨਾਂ ਦੀ ਮਦਦ ਕਰਨ।
ਮੇਰੇ ਮੁੱਕਿਆ ਤੇਰੀ ਮਾਂ ਮਰ ਜਾਣੀ ਓਏ, ਤੇਰੀ ਮਾਂ ਨੇ ਮਰ ਜਾਣਾ। ਪੁੱਤ ਮੈਨੂੰ ਵਾਪਸ ਦੇ ਦਿਓ, ਮੇਰਾ ਪੁੱਤ ਵਾਪਸ ਦੇ ਦਿਓ। ਇਹ ਮੈਂ ਕਿੰਨੀ ਤੁਹਾਡੇ ਲਈ ਕਹਿੰਦੀ, ਮੇਰਾ ਪੁੱਤ ਵਾਪਸ ਦੇ ਦਿਓ, ਜਿੱਦਾਂ ਵੀ ਹੈਗਾ ਉੱਦਾਂ ਦਾ ਦੇ ਦਿਓ। ਸਾਲ ਹੋ ਗਿਆ, ਡੇਢ ਸਾਲ ਹੋ ਗਿਆ ਵਾ। ਕੱਲ ਦਸ ਵਜੇ ਗੱਲ ਹੋਈ ਮੇਰੀ ਇੱਧਰ ਦੇ ਟਾਈਮ ਦੇ ਨਾਲ। ਚੰਗੀਆਂ ਭਲੀਆਂ ਗੱਲਾਂ ਕਰਕੇ ਕਰਨ ਡਿਆ ਸੀ ਮੇਰੇ ਨਾਲ, ਰੋਟੀ ਰੂਟੀ ਖਾਣ ਡਿਆ ਸੀਗਾ। ਬਾਅਦ ਵਿੱਚ ਮੈਂ ਫੋਨ ਨਹੀਂ ਕੀਤਾ। ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਰਹਿੰਦੀ ਹੁੰਦੀ ਆ, ਪੁੱਛਦੀ ਰਹਿੰਦੀ ਹੁੰਦੀ ਕੀ ਕਰਨ ਡਿਆ ਵਾ। ਅੱਜ ਮੈਂ ਕੱਲ ਕੀਤਾ ਨਾ, ਮੈਨੂੰ ਰਾਤੀ ਸ਼ਾਮੀ ਸਾਢੇ ਸੱਤ ਵਜੇ ਉਹਦੇ ਮੁੰਡੇ ਦਾ ਯਾਰ ਦਾ ਫੋਨ ਆਇਆ, ਕਹਿੰਦਾ ਨੰਬਰ ਭੇਜੋ ਮੁੰਡੇ ਨਿੱਕੇ ਨੂੰ, ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ ਭੇਜ। ਆਏ ਜਦੋਂ ਉਹਨੂੰ ਮੈਸੇਜ ਕੀਤਾ, ਕੀ ਗੱਲ ਹੈ? ਕਹਿੰਦਾ ਠੀਕ ਨਹੀਂ ਆ। ਹਾਏ, ਆਂਦੇ ਹਸਪਤਾਲ ਲੈ ਗਏ ਆ। ਅਸੀਂ ਸਾਰੀ ਰਾਤ ਉਡੀਕਾਂ ਕਰਦੇ ਰਹੇ, ਹੁਣ ਵੀ ਆ ਜੇ ਫੋਨ ਠੀਕ ਵਾ। ਹਾਏ, ਮੇਰੇ ਦੋ ਬੇਟੇ ਇੱਕ ਬੇਟੀ ਆ, ਵੀਹ ਸਾਲ ਦਾ ਹੀਗਾ ਜੇ ਤੇ ਮੇਰਾ ਪੁੱਤ ਜੇ ਜਵਾਨ ਹੀ ਹੋਣ ਡਿਆ ਈ। ਤੁਹਾਨੂੰ ਕਹਿੰਦੀ ਮੇਰਾ ਪੁੱਤ ਦੇ ਦੋ, ਜਿੱਦਾਂ ਦਾ ਵੀ ਹੈਗਾ ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ, ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ। ਔਰ ਰੱਬ ਨੇ ਤੇ ਜਿੰਦਾ ਨਹੀਂ ਉਹਨੂੰ ਕੀਤਾ, ਔਰ ਜਿੱਦਾਂ ਦਾ ਵੀ ਹੈਗਾ ਮੇਰੀ ਝੋਲੀ ਚ ਪਾ ਦੋ।
ਮੇਰਾ ਨਾਮ ਅਜੀਤ ਸਿੰਘ ਜੀ। ਹਾਂਜੀ। ਸਰ, ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਸ ਦੀ ਮ੍ਰਿਤਕ ਦੇਹ ਆਹ ਸਾਰਾ ਕੁਝ ਮੰਨ ਲਓ ਦੇਖਦੇ ਆ, ਇਹਨਾਂ ਦੇ ਹਾਲਾਤ ਦੇਖਦੇ ਆ, ਇੱਥੇ ਇਹਨਾਂ ਦੇ ਨਿਵਾਸ ਸਥਾਨ ਪਿੰਡ ਧਾਰੀਵਾਲ ਭੁੱਜਾ ਵਿਖੇ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚਾਉਣ ਦੀ ਪੁਰਜੋਰ ਅਪੀਲ ਕੀਤੀ ਜਾਂਦੀ ਹੈ। ਇਸ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ। ਤਕਰੀਬਨ ਸੱਤਰ ਪਝੱਤਰ ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਤਲਬ ਗਿਆ ਸੀ। ਹੁਣ ਹਾਲਤ ਬਹੁਤ ਹੀ ਤਰਸਯੋਗ ਤੁਸੀਂ ਦੇਖ ਹੀ ਰਹੇ ਸਾਰੇ ਜੀ। ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ।
ਹਜੇ ਇਸ ਵਾਰ ਕੁਝ ਕਨਫਰਮ ਨਹੀਂ ਹੋਣ ਡਿਆ ਹੁਣ, ਹਜੇ ਹਾਰਟ ਅਟੈਕ ਹੀ ਦੱਸਿਆ ਜਾ ਰਿਹਾ ਵੀ ਉਹਨੂੰ ਹਾਰਟ ਅਟੈਕ ਹੋਇਆ ਹੈ। ਅਜੇ ਕੁਝ ਕਨਫਰਮ ਨਹੀਂ ਗਾ ਵੀ ਕਿੱਦਾਂ ਡੈਥ ਹੋਈ ਉਹਦੀ। ਪਰ ਕੋਈ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆਇਆ ਜਾਵੇ, ਹਾਂਜੀ, ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ। ਸਰ ਬਹੁਤ ਮਾੜਾ ਹੈ, ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮਾੜਾ ਹਾਲ ਆ, ਮਾਤਾ ਜੀ ਦਾ ਬਹੁਤ ਮਾੜਾ ਹਾਲ ਆ। ਮੈਂ ਐਨ ਆਰ I ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਲਿਆਉਣ ਚ ਮਦਦ ਕੀਤੀ ਜਾ ਸਕਦੀ, ਸਾਰੇ ਕਰਨ। ਕੋਈ ਪਰਿਵਾਰ ਦਾ ਬਹੁਤ ਮਾੜਾ ਹਾਲ ਆ। ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗ ਆ ਵੀ ਇਹ ਉਹਦੀ ਡੈੱਡ ਬੋਡੀ ਇੰਡੀਆ ਲਿਆਂਦੀ ਜਾਵੇ।